ਗੁੱਡ ਮਾਰਨਿੰਗ ਜੀ। ਗੱਲ ਕਰਨੀ ਆ ਪੰਜਾਬ ਸਰਕਾਰ ਦੇ ਸੰਧਵਾਂ ਸਾਹਿਬ ਦੀ। ਪਹਿਲਾਂ ਰਿਕਾਰਡਿੰਗ ਸੁਣ ਲਓ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਸੁਣੋ ਮਾੜੀ ਜੀ।
ਔਰ ਉਹ ਕਈ ਵਿਹਲੜ ਝੰਡੇ ਲੈ ਕੇ ਸਾਡੇ ਸਾਹਮਣੇ ਆ ਜਾਂਦੇ, ਕਹਿੰਦੇ ਜੀ ਤੁਸੀਂ ਸਕੂਲਾਂ 'ਚ ਕਿਉਂ ਜਾਂਦੇ? ਅਸੀਂ ਆਪਦੇ ਬੱਚਿਆਂ ਨੂੰ ਖੁਸ਼ੀ ਦੇਣੀ ਹੈ। ਅਸੀਂ ਉਹਨਾਂ ਅਸੀਂ ਜਿਹੜੇ ਮਾਂ-ਬਾਪ, ਜਿਹੜੇ ਗਰੀਬਾਂ ਨੇ ਸਾਨੂੰ ਬਣਾਇਆ, ਜਿਨ੍ਹਾਂ ਨੇ ਸਰਕਾਰ ਬਣਾਈ ਹੈ, ਅਸੀਂ ਉਹਨਾਂ ਨੂੰ ਦੱਸਿਆ ਦੱਸਣਾ ਹੈ ਵੀ ਹੁਣ ਤੁਹਾਨੂੰ ਲੁੱਟ ਕਰਾਉਣ ਦੀ ਲੋੜ ਨਹੀਂ ਹੈ, ਤੁਸੀਂ ਹੁਣ ਸਰਕਾਰੀ ਸਕੂਲਾਂ।
ਸੰਧਵਾਂ ਸਾਹਿਬ, ਜਦੋਂ ਤੁਸੀਂ ਸੱਤਾ 'ਚ ਨਹੀਂ ਸੀ, ਤੁਸੀਂ ਜਿਹੜੇ ਧਰਨੇ ਲਾਉਂਦੇ ਸੀਗੇ, ਤੁਸੀਂ ਵੀ ਲੀਡਰ ਘੇਰਦੇ ਰਹੇ ਹੋ, ਠੀਕ ਆ? ਇਹਦਾ ਮਤਲਬ ਤੁਸੀਂ ਵਿਹਲੇ ਸੀ, ਤੁਸੀਂ ਵਿਹਲੜ ਸੀ, ਠੀਕ ਆ? ਜਿਹੜੇ ਤੁਹਾਡੇ ਰੈਲੀਆਂ ਚ ਆਉਂਦੇ ਨੇ, ਉਹ ਵਿਹਲੇ ਲੋਕ ਨੇ। ਆਹ ਦੇਖੋ, ਇੱਕ ਸਕੂਲ ਦਾ ਤਿੰਨ ਹੀ ਪੱਥਰ ਲੱਗੇ ਹੋਏ ਨੇ, ਤਿੰਨ ਨਹੀਂ ਪੱਥਰ ਲੱਗੇ ਹੋਏ ਨੇ ਸਕੂਲ ਦੇ ਵਿੱਚ। ਕਿਹੜਾ ਬਦਲਾਅ ਇਹ? ਕਿਹੜੀ ਸਿੱਖਿਆ ਕ੍ਰਾਂਤੀ ਆ? ਸਿੱਖਿਆ ਕ੍ਰਾਂਤੀ ਦਾ ਭਾਵ ਕੀ ਹੈ? ਬਾਥਰੂਮਾਂ ਦਾ ਉਦਘਾਟਨ ਕਰਨੇ? ਤੁਸੀਂ ਸਿੱਖਿਆ ਕ੍ਰਾਂਤੀ ਨੂੰ ਕੀ ਸਮਝਿਆ ਹੋਇਆਗਾ? ਸਿੱਖਿਆ ਕ੍ਰਾਂਤੀ ਉਹ ਹੁੰਦੀ ਆ ਵੀ ਅਸੀਂ ਸਿੱਖਿਆ ਫ੍ਰੀ ਕਰ ਦਿੱਤੀ ਆ, ਲੋਕੀ ਪੜ੍ਹਨ ਲਈ ਆ ਰਹੇ ਨੇ ਸਰਕਾਰੀ ਸਰਕਾਰੀ ਸਕੂਲਾਂ ਦੇ ਵਿੱਚ। ਅਸੀਂ ਏਦਾਂ ਸਕੂਲ ਬਣਾ ਦਿੱਤੇ ਨੇ, ਸਹੀ ਹੈ ਨਾ? ਟੀਚਰਾਂ ਦੇ ਡੰਡੇ ਪੈਂਦੇ ਨੇ, ਟੀਚਰਾਂ ਨੂੰ ਕੁੱਟਿਆ ਜਾ ਰਿਹਾ ਹੈਗਾ। ਸਿੱਖਿਆ ਕ੍ਰਾਂਤੀ ਕਿਹੜੇ ਪਾਸੇ ਗੱਲ ਕਰਦੇ ਪਏ ਹੋ? ਕਿ ਤੁਸੀਂ ਨਾ ਗੱਲਾਂ ਸੋਚਣ ਦੇ ਵਿਚਾਰ ਵਿਚਾਰਨਾ ਨਹੀਂ ਸਾਡੇ ਲੋਕਾਂ ਵਾਸਤੇ। ਲੋਕੀ ਮੁੱਦੇ ਭੁੱਲ ਜਾਂਦੇ ਆ, ਨਵਾਂ ਮੁੱਦਾ ਲੈ ਖੜਾ ਕਰ ਦਿੰਦਾ ਦਿੱਤਾ ਜਾਂਦਾ ਹੈਗਾ, ਕਿਉਂਕਿ ਹੁਣ ਇਹਨੇ ਪ੍ਰਤਾਪ ਬਾਜਵਾ ਵਾਲਾ ਮੁੱਦਾ ਲੈ ਕੇ ਖੜਾ ਕੀਤਾ ਹੋਇਆ ਹੈਗਾ, ਸਹੀ ਹੈ ਨਾ? ਇਹ ਲੋਕੀ ਇਹਨਾਂ ਨੂੰ ਪਿੰਡਾਂ 'ਚ ਘੇਰਦੇ ਆ, ਘੇਰਨਾ ਬਣਦਾ ਇਹਨਾਂ ਦਾ। ਇਹ ਖੁਦ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਵੀ ਜੇ ਪਿੰਡਾਂ 'ਚ ਲੀਡਰ ਆਉਂਦੇ, ਇਹਨਾਂ ਨੂੰ ਘੇਰੋ, ਇਹਨੂੰ ਸਵਾਲ ਪੁੱਛੋ। ਹੁਣ ਇਹਨਾਂ ਨੂੰ ਘੇਰਨ ਲੱਗ ਗਏ, ਹੁਣ ਇਹਨੂੰ ਸਵਾਲ ਖੜੇ ਕਰਨ ਲੱਗ ਗਏ, ਹੁਣ ਇਹ ਪਿੱਟਦੇ ਆ। ਕਿਉਂ ਬਈ? ਤੁਹਾਡੇ ਜਿੰਨੇ ਵੀ ਤੁਹਾਡੇ ਲੀਡਰ ਨੇ, ਤੁਹਾਡੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਪਹਿਲਾਂ ਇਹ ਦੱਸੋ, ਕਿੰਨੇ ਲੀਡਰਾਂ ਦੇ ਸਕੂਲ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ? ਕਿੰਨੇ ਦੇ ਬੱਚੇ ਬਾਹਰ ਪੜ੍ਹਾਈ ਕਰਦੇ ਨੇ? ਸਹੀ ਆ? ਤੁਹਾਨੂੰ ਤੁਹਾਡੀ ਤੁਹਾਡੀ ਤਨਖਾਹ ਵੱਧ ਸਕਦੀ ਆ, ਤੁਹਾਡੀ ਤਨਖਾਹ ਇੱਕ ਲੱਖ ਚਾਲੀ ਹਜ਼ਾਰ ਹੋ ਸਕਦੀ ਆ ਮਹੀਨੇ ਦੀ, ਠੀਕ ਹੈ? ਲੱਖ ਤੋਂ ਉੱਪਰ ਤੁਹਾਡੀ ਵੱਧ ਸਕਦੀ ਆ, ਤੇ ਗਰੀਬ ਤਾਂ ਉੱਥੇ ਹੀ ਖੜਾ ਨਾ। ਗਰੀਬ ਬੱਚਿਆਂ ਨੂੰ ਕਿੱਥੋਂ ਪੜਾਊਗਾ? ਤੁਸੀਂ ਉਹਨੂੰ ਆਟਾ ਦਾਲ ਤੇ ਖੁਸ਼ ਕਰ ਰਹੇ ਹੋ, ਗਿਆਰਾਂ ਸੌ ਰੁਪਈਏ ਤਨਖਾਹ ਮਹੀਨੇ ਦੀ ਇੱਕ ਪਰਿਵਾਰ ਨੂੰ, ਬੁੜੀਆਂ ਨੂੰ। ਉਹਦਾ ਬੁੜੀਆਂ ਕਮਾ ਲੈਂਦੇ ਕੰਮ ਕਰਕੇ, ਹੁਣ ਵੀ ਕਮਾਉਂਦੀਆਂ ਨੇ, ਤੁਸੀਂ ਕਿਹੜਾ ਦੇ ਦਿੱਤੇ? ਸਹੀ ਹੈ ਨਾ? ਇਹ ਲਾਰੇ ਲੱਪੇ ਲਾ ਕੇ ਵੋਟਾਂ ਵਾਲਾ ਕੰਮ ਛੱਡ ਦੋ। ਦੋ ਹਜ਼ਾਰ ਪੱਚੀ ਚੱਲਦਾ ਪਿਆਗਾ, ਸਾਰਾ ਕੁਛ ਸੋਸ਼ਲ ਮੀਡੀਆ ਤੁਹਾਡਾ ਪਿਆਗਾ। ਤੁਸੀਂ ਹੁਣ ਚੁੱਪ ਨਹੀਂ ਕਰ ਸਕਦੇ, ਝੂਠ ਨਹੀਂ ਬੋਲ ਸਕਦੇ ਹੈ, ਲੋਕਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ। ਬਦਲਾਅ ਫੇਰ ਬਦਲਾਅ ਆ ਜਾਊਗਾ, ਤੁਸੀਂ ਨਹੀਂ ਹੋਰ ਸਹੀ, ਸਹੀ ਹੈ ਨਾ? ਤੁਹਾਡੇ ਬਾਨਵੇਂ ਆ, ਬਾਨਵੇਂ ਵਿੱਚੋਂ ਕਿੰਨਿਆਂ ਨੂੰ ਬੋਲਣ ਦਾ ਪਤਾ ਹੈਗਾ? ਲਾਭ ਸਿੰਘ ਵਰਗੇ, ਉਗੋਕੇ ਵਰਗੇ, ਕੀ ਟਰਾਲੀ ਆਉਂਦੀ ਸੀ, ਕੀ ਟਰਾਲੀ ਜਾਂਚ ਕਰਾਈਏ? ਕਿਉਂਕਿ ਉਹ ਤਾਂ ਕਹਿੰਦਾ ਪਿਆ ਸੀ ਟਰਾਲੀ ਇਹਨਾਂ ਘਰੋਂ ਨਿਕਲੀਆਂ ਨੇ, ਇਹਨਾਂ ਐਮਐਲਏ ਦੇ ਘਰੋਂ ਨਿਕਲੀਆਂ ਨੇ, ਉਹ ਜਾਂਚ ਕਿਉਂ ਕਰਾਉਣਗੇ? ਜੇ ਕਿਸਾਨ ਦੀ ਫਸਲ ਮੱਚਦੀ ਆ, ਉਹਦੇ ਉੱਪਰ ਕਾਨੂੰਨ ਹੈ? ਕਿਉਂਕਿ ਡੰਡੇ ਲੈ ਕੇ ਕਿਉਂ ਨਾ ਆਉਣਗੇ ਸੜਕਾਂ, ਧਰਨੇ ਕਿਉਂ ਨਾ ਲਾਉਣਗੇ? ਤੁਹਾਨੂੰ ਕਿਉਂ ਨਾ ਪੁੱਛਣਗੇ?
ਗੱਲ ਸਾਡੇ ਲੋਕ ਬੇਵਕੂਫ ਨੇ ਜਿਹੜੇ ਆਪਣੇ ਕੰਮ ਦੇ ਕੰਮ ਤੋਂ ਮਤਲਬ ਨਹੀਂ ਰੱਖਦੇ ਹੈਗੇ, ਡੰਡੇ ਚੱਕ ਕੇ ਤੁਰ ਪੈਂਦੇ ਨੇ ਮਗਰ ਸਾਡਾ ਲੀਡਰ ਆ ਗਿਆ। ਤੇ ਚੋਣਾਂ ਕੈਨੇਡਾ ਕੈਨੇਡਾ 'ਚ ਵੀ ਹੋ ਰਹੀਆਂ ਨੇ, ਲੀਡਰ ਉੱਥੇ ਵੀ ਚੁਣੇ ਜਾਣੇ ਆ, ਉਹਨਾਂ ਨੇ ਦੇਸ਼ ਚਲਾਉਣੇ ਆ, ਠੀਕ ਆ। ਉਹਨਾਂ ਨੇ ਵੀ ਲੀਡਰ ਉਹ ਵੀ ਨੇ, ਉਹਨਾਂ ਮਗਰ ਇੱਕ ਵੀ ਨਹੀਂ ਕੋਈ ਹੁੰਦਾ। ਉਹ ਆਪਦਾ ਕੰਮ ਕਰਦੇ ਨੇ, ਗੱਡੀ ਵੀ ਆਪਦੀ ਆਪ ਲੈ ਕੇ ਜਾਂਦੇ ਨੇ ਪਾਰਲੀਮੈਂਟ ਤੱਕ। ਸਾਡੇ ਦਸ ਦਸ ਗੱਡੀਆਂ ਮੂਹਰੇ, ਦਸ ਮਗਰ, ਬਾਕੀ ਬੰਦੇ। ਸਾਡਾ ਸਿਸਟਮ ਕੀ ਆ? ਅਸੀਂ ਸਿਸਟਮ ਬਦਲਣ ਦੀ ਗੱਲ ਕਰਦੇ ਭਗਵੰਤ ਮਾਨ, ਤੁਸੀਂ ਕਿੱਥੋਂ ਬਦਲ ਸਕੇ? ਸਾਡੇ ਲੋਕ ਬੇਵਕੂਫ ਨੇ ਜਿਹੜੇ ਦਾਰੂ ਦੀ ਬੋਤਲ ਦੇ ਪਿੱਛੇ ਵਿਕਦੇ ਨੇ, ਗਲਤੀ ਉਹਨਾਂ ਦੀ ਨਹੀਂ, ਸਹੀ ਹੈ ਨਾ? ਜਿਹੜੇ ਦਾਰੂ ਦੀ ਬੋਤਲ ਦੇ ਪਿੱਛੇ ਵਿਕਦੇ ਨੇ, ਗਲਤੀ ਉਹਨਾਂ ਦੀ ਆ, ਗਲਤੀ ਤੁਹਾਡੀ ਨਹੀਂ, ਸਹੀ ਹੈ ਨਾ? ਵੱਧ ਘੱਟ ਬੋਲਿਆ ਮਾਫ ਕਰ ਦਿਓ। ਆਪਣੀਆਂ ਜਿਹੜੇ ਤੁਸੀਂ ਪਾਰਲੀਮੈਂਟ ਮੈਂਬਰ ਹੋ ਨਾ, ਥੋੜਾ ਸਿੱਖੋ, ਸਿਆਣੇ ਹੋ ਤੁਸੀਂ। ਜਿਹੜੀ ਤੁਸੀਂ ਗੱਲਾਂ ਕਰਦੇ ਪਏ ਹੋ ਚੰਗੀਆਂ ਨਹੀਂ ਹੈ। ਹਰ ਇੱਕ ਬੰਦਾ ਤੁਹਾਨੂੰ ਸਵਾਲ ਕਰ ਸਕਦਾ, ਤੁਸੀਂ ਲੀਡਰ ਹੋ, ਤੁਹਾਡਾ ਜਵਾਬ ਦੇਣਾ ਬਣਦਾ ਹੈਗਾ। ਧੰਨਵਾਦ ਜੀ।